ਹਾਂਜੀ, ਕੀ ਹਾਲ ਚਾਲ ਹੈ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਫਿਲਮ ਆਈ ਹੈ Saiyaara। ਬਈ ਰਿਕਾਰਡ ਤੋੜ ਤੇ ਫਿਲਮ ਨੇ ਵਾਕਈ। ਲੋਕ ਤਾਂ ਕਹਿੰਦੇ ਆ ਵੀ ਨਿੱਬਾ ਨਿੱਬੀ ਦੇ ਲਈ ਫਿਲਮ ਬਣੀ ਹੈ। ਨਿੱਬਾ ਨਿੱਬੀਆਂ ਉੱਥੇ ਜਾਂਦੀਆਂ, ਫਿਲਮ ਦੇਖਦੇ ਆ, ਰੋਂਦੇ ਆ, ਕੁਰਲਾਉਂਦੇ, ਦੇ ਤਣਾ ਦੇ ਤੜਾ ਤੜ ਤੜਾ ਤੜ ਤੜਾ ਤੜ ਤੜਾ ਤੜ, ਰੀਲਾਂ ਤੇ ਰੀਲਾਂ ਆ ਰਹੀਆਂ। ਤੇ ਮੈਨੂੰ ਲੱਗਦਾ ਵੀ ਫਿਲਮ ਦੀ PR ਹੀ ਇਸ ਤਰ੍ਹਾਂ ਨਾਲ ਕੀਤੀ ਕਿ ਲੋਕਾਂ ਨੂੰ ਇਮੋਸ਼ਨਲ ਕਰਕੇ ਉਧਰ ਨੂੰ ਖਿੱਚਿਆ ਜਾ ਰਿਹਾ। ਚੁੰਬਕ ਦੀ ਤਰ੍ਹਾਂ ਖਿੱਚੇ ਵੀ ਜਾ ਰਹੇ ਆ। ਇਹ ਨਹੀਂ ਵੀ ਲੋਕ ਕੋਈ ਜਾ ਨਹੀਂ ਰਹੇ, ਬਹੁਤ ਜਾ ਰਹੇ ਆ। ਲੋਕ ਜੋੜੀਆਂ ਬਣਾ ਬਣਾ ਜਾ ਰਹੇ ਆ, ਰੀਲਾਂ ਤੇ ਰੀਲਾਂ ਚੱਲ ਰਹੀਆਂ, ਕਿਉਂਕਿ ਫਿਲਮ ਦੀ ਸਟਾਰਟਿੰਗ ਦੇ ਵਿੱਚ ਹੀ ਅਨੰਨਿਆ ਪਾਂਡੇ ਨੇ ਰੋ ਕੇ ਦਿਖਾਤਾ ਸੀ ਬਈ ਜਦੋਂ ਹੀਰੋਇਨ ਰੋਊਗੀ ਤਾਂ ਫਿਰ ਬੰਦੇ ਤਾਂ ਉਸ ਦੇ ਜਿਹੜੇ ਫੈਨ ਹੈ ਉਹ ਤਾਂ ਫਿਰ ਉੱਥੇ ਜਾ ਕੇ ਰੋਣਗੇ ਹੀ। ਉਹੀ ਸਿਸਟਮ ਜਿਹਾ ਹੋ ਗਿਆ, ਇੱਕ ਹਾਈਪ ਜਿਹੀ ਕ੍ਰੀਏਟ ਹੋ ਗਈ। ਤੇ ਜਿਸ ਤਰ੍ਹਾਂ ਆਪਾਂ ਬਚਪਨ 'ਚ ਦੇਖਦੇ ਹੁੰਦੇ ਸੀ ਨਾ ਵੀ ਕਿਸੇ ਮੇਲੇ ਵਗੈਰਾ ਜਾਂਦੇ ਹੁੰਦੇ ਸੀ, ਇੱਕ ਉੱਥੇ ਨਕਲੀ ਵੈਦ ਜਿਹਾ ਆ ਜਾਂਦਾ ਹੁੰਦਾ ਸੀ ਦੇਸੀ ਦਵਾਈਆਂ ਜਿਹੀਆਂ ਲੈ ਕੇ। ਉਹ ਹੁਣ ਕਾਹਦੀਆਂ ਹੁੰਦੀਆਂ ਸੀ ਤੁਸੀਂ ਜ਼ਿਆਦਾ ਜਾਣਦੇ ਹੋ, ਜਿਹੜੇ ਕੋਈ ਤੁਹਾਨੂੰ ਪਤਾ ਹੀ ਆ, ਬਸ ਇਹਦੇ ਬਾਰੇ ਕੀ ਦੱਸਣਾ। ਤੇ ਉਹ ਉੱਥੇ ਇੱਕ ਹੁੰਦਾ ਸੀਗਾ ਵੀ ਬੰਦੇ ਇਕੱਠੇ ਹੋ ਜਾਂਦੇ ਸੀ ਤੇ ਦੂਜਿਆਂ ਨੂੰ ਲੱਗਦਾ ਸੀ ਪਤਾ ਨਹੀਂ ਇੱਥੇ ਕੀ ਹੈ, ਤੇ ਉਹ ਵੀ ਉੱਤੋਂ ਦੀ ਹੋ ਹੋ ਕੇ ਦੇਖਦੇ ਹੁੰਦੇ ਸੀ ਪਤਾ ਨਹੀਂ ਕੀ ਚੀਜ਼ ਹੈ। ਇੱਦਾਂ ਹੀ ਕੋਈ ਖੇੜਾ ਪਾਉਣ ਵਾਲੇ ਜਾਂ ਹੋਰ, ਮਤਲਬ ਇਹ ਕਿਸੇ ਵੀ ਇਨਸਾਨ ਦੀ ਇਹ ਫਿਤਰਤ ਹੈ ਵੀ ਜਿਹੜੀ ਚੀਜ਼ ਨੂੰ ਆਪਾਂ ਉਸ ਤੋਂ ਲੁਕੋਵਾਂਗੇ ਤੇ ਉਹ ਜ਼ਿਆਦਾ ਉਸ ਵੱਲ ਨੂੰ ਅਟਰੈਕਸ਼ਨ ਹੋਊਗੀ। ਤੇ ਇਹੀ ਕੰਮ ਹੁਣ Bollywood ਵਾਲਿਆਂ ਨੇ ਫੜ ਲਿਆ, ਕਿਉਂਕਿ ਇਹਨਾਂ ਨੂੰ ਪਤਾ ਲੱਗ ਗਿਆ ਵੀ ਕਿਸੇ ਵੀ ਫਿਲਮ ਨੂੰ ਹਿੱਟ ਕਰਾਉਣ ਦੇ ਲਈ ਉਹਦੇ ਲਈ ਕੰਟਰੋਵਰਸੀ ਜ਼ਰੂਰੀ ਹੈ। ਕੰਟਰੋਵਰਸੀ ਨਾ ਹੋਊਗੀ ਤਾਂ ਫਿਰ ਕੋਈ ਨਾ ਕੋਈ ਹਾਈਪ ਬਣਾਉਣੀ ਪਊਗੀ। ਇਸੇ ਤਰ੍ਹਾਂ ਮੈਨੂੰ ਲੱਗਦਾ ਵੀ ਇਹਨਾਂ ਦੀ PR team ਤਕੜੀ ਸੀ ਤੇ ਉਹਨਾਂ ਨੇ ਬਣਾਈ ਹਾਈਪ। ਹਾਈਪ ਦੇ ਵਿੱਚ ਕੀ ਹੋਇਆ ਵੀ ਆਪਦੇ ਰੋਂਦੇ ਦੀਆਂ ਵਾਇਰਲ ਕਰੋ ਬਈ, ਸਿਸਟਮ ਇਹ ਹੋ ਗਿਆ। ਇਹ ਗਾਣੇ ਲਾਏ ਮਗਰ ਤੇ ਉਧਰ ਰੀਲਾਂ ਨੂੰ ਵਿਊ ਤੇ ਲਾਈਕ ਦੇ ਜ਼ਮਾਨੇ ਦੇ ਵਿੱਚ ਕੀ ਨਹੀਂ ਚੱਲਦਾ, ਸਭ ਕੁਝ ਚੱਲ ਜਾਂਦਾ। ਉਸੇ ਤਰ੍ਹਾਂ ਲੋਕ ਤੇ ਖਿੱਚੇ ਗਏ, ਖਿੱਚੇ ਗਏ ਉਹ ਨੌਜਵਾਨ ਪੀੜ੍ਹੀ ਜਿਨ੍ਹਾਂ ਵਾਸਤੇ ਆਪਾਂ ਗਲੇਸ਼ੀਅਰ ਬਚਾ ਰਹੇ ਹਾਂ, ਜਿਵੇਂ ਉਹ ਇੱਕ ਬਹੁਤ ਜ਼ਿਆਦਾ ਮੀਮ ਮਸ਼ਹੂਰ ਹੋਇਆ ਸੀ। ਤੇ ਇਹ ਜਿਹੜੀ ਗਲਤ ਪ੍ਰੈਕਟਿਸ ਵੀ ਕਰ ਰਹੇ ਆ, ਤੁਸੀਂ ਦੇਖਿਆ ਹੋਊਗਾ ਵੀ ਜਿਵੇਂ ਕਪਿਲ ਸ਼ਰਮਾ ਦਾ ਸ਼ੋਅ ਆਉਂਦਾ ਹੁੰਦਾ ਸੀ, ਉਹਦੇ ਵਿੱਚ ਵੀ ਆਉਂਦਾ ਹੁੰਦਾ ਹੀ ਹੈ, ਤੇ ਉਹ ਵੀ ਉਹਦੇ ਵਿੱਚ ਵੀ ਕੀ ਹੁੰਦਾ ਸੀ ਵੀ ਹੱਸਦੇ ਹੁੰਦੇ ਸੀ। ਉਹ ਵੀ ਹਾਸਾ ਐਟ ਏ ਟਾਈਮ ਨਹੀਂ ਆਉਂਦਾ ਸੀ, ਜਿਵੇਂ ਕੋਈ ਉਹ ਹੱਸਦੇ ਸੀ ਨਾ, ਉਹ ਰਿਕਾਰਡਿੰਗ ਕਰ ਲੈਂਦੇ ਸੀ ਪਹਿਲਾਂ ਵੀ 1 2 3 ਹੱਸੋ, ਉਹ ਹੱਸ ਪੈਂਦੇ ਸੀ ਪੂਰੇ ਜ਼ੋਰ ਨਾਲ, ਰਿਕਾਰਡਿੰਗ ਹੋ ਜਾਂਦੀ ਸੀ। ਤੇ ਉਹ ਆਪਦੀ ਮਰਜ਼ੀ ਦੇ ਨਾਲ ਜਿੱਥੇ ਉਹ ਫਿੱਟ ਬਹਿੰਦਾ ਸੀ, ਅਲੱਗ-ਅਲੱਗ ਤਰ੍ਹਾਂ ਨਾਲ ਹਾਸਾ ਰਿਕਾਰਡ ਕੀਤਾ ਤੇ ਉਹਨਾਂ ਨੂੰ ਉੱਥੇ ਉੱਥੇ ਫਿੱਟ ਕਰਤਾ। ਉਸ ਨਾਲ ਕੀ ਹੋ ਗਿਆ, ਇੱਕ ਵਧੀਆ ਸ਼ੋਅ ਬਣ ਗਿਆ। ਉਸੇ ਤਰ੍ਹਾਂ ਹੀ ਇਹ ਫਿਲਮਾਂ ਹੁੰਦੀਆਂ, ਠੀਕ ਹੈ। ਉਹਨਾਂ ਨੇ ਦੇਖਿਆ ਵੀ ਇਸ ਟਾਈਮ ਇੱਕ ਹਲਕੀ ਫੁਲਕੀ ਸਟੋਰੀ ਤੇ ਇਮੋਸ਼ਨਲ ਬਲੈਕਮੇਲ ਜਿਹੜੀ ਬੰਦੇ ਨੂੰ ਕਰ ਲਏ ਤੇ ਕੈਪਚਰ ਕਰ ਲਏ ਨੌਜਵਾਨ ਪੀੜ੍ਹੀ ਦੇ ਦਿਮਾਗ ਨੂੰ, ਕਿਉਂਕਿ ਰੀਲਾਂ ਦੇ ਵਿੱਚ ਜ਼ਿਆਦਾਤਰ ਇਹੀ ਸਿਸਟਮ ਚੱਲਦੇ ਆ, ਜਾਂ ਤਾਂ ਕਮੇਡੀ ਇੱਦਾਂ ਦੀ ਜਿਹਨੂੰ ਡਾਰਕ ਕਮੇਡੀ ਕਹਿੰਦੇ ਆ, ਜਿਹਦੀ ਹਾਊਸਫੁੱਲ 5 ਆਈ ਸੀਗੀ, ਕਿਹੜੀ ਆਈ ਸੀ ਪਿੱਛੇ ਜਿਹੇ ਮੂਵੀ, ਉਹ ਇੰਨਾ ਕਮਾਲ ਨਹੀਂ ਕਰ ਪਾਈ ਨਾ। ਹਾਲਾਂਕਿ ਉਹਦੇ ਵਿੱਚ ਕਿਹੜਾ ਚਿਹਰਾ ਨਹੀਂ ਸੀ ਜਿਹੜਾ ਕੋਈ ਮਸ਼ਹੂਰ ਸੀ, ਸਭ ਤੋਂ ਵੱਡੇ ਤੋਂ ਵੱਡੇ ਕਲਾਕਾਰ ਲੈ ਕੇ ਬਣਾਏ ਸੀ। ਤੇ ਪਰ ਇਹ ਬਿਲਕੁਲ ਨਵਾਂ ਕਲਾਕਾਰ, ਨਵੀਂ ਮਤਲਬ ਆ ਕੇ ਝੰਡੇ ਗੱਡਤੇ। ਨਵੇਂ ਕਲਾਕਾਰ ਨੇ ਪੁਰਾਣੇ ਪੁਰਾਣੇ ਕਲਾਕਾਰਾਂ ਨੂੰ ਪਿੱਛੇ ਧਕੇਲਤਾ। ਤੇ ਇਹ ਫਿਲਮ ਨੇ ਵਾਕਈ ਇੱਕ ਫੋਮੋ ਕ੍ਰੀਏਟ ਕਰਤਾ ਤੇ ਹੁਣ ਥੀਏਟਰਾਂ ਦੇ ਵਿੱਚ ਭੀੜ ਤਾਂ ਉਮੜੀ ਪਈ ਹੈ। ਤੇ ਅੱਜ ਤੱਕ ਦਾ ਵਰਲਡ ਵਾਈਡ ਕਲੈਕਸ਼ਨ ਵੀ 244 ਕਰੋੜ ਰੁਪਈਏ ਦੇ ਕਰੀਬ ਇਹਨੇ ਫਿਲਮ ਨੇ ਕਮਾ ਲਿਆ ਤੇ ਫਿਲਮ ਤੇ ਤਕਰੀਬਨ ਲੱਗਿਆ 60 ਕਰੋੜ ਹੀ ਹੈ। ਤੇ ਮੋਹਿਤ ਸੂਰੀ ਇਹ ਵਧਾਈ ਦਾ ਹੱਕਦਾਰ ਆ ਬਈ। ਪਿਛਲੀਆਂ ਫਿਲਮਾਂ ਦੀ ਤਰ੍ਹਾਂ ਫਿਲਮ ਸੇਮ ਹੀ ਹੈ, ਕੋਈ ਜ਼ਿਆਦਾ ਫਰਕ ਨਹੀਂ। ਜਿੱਦਾਂ ਇੱਦਾਂ ਲੱਗਦਾ ਵੀ ਦੋ ਤਿੰਨ ਫਿਲਮਾਂ ਮਿਕਸ ਕਰਕੇ ਇੱਕ ਸਟੋਰੀ ਬਣਾਤੀ ਤੇ ਵਿੱਚ ਇੱਕ ਬਿਮਾਰੀ ਦਾ ਸਿਸਟਮ ਜਿਹਾ ਜਿਵੇਂ ਪਾਤਾ, ਉਹ ਤੇਰੇ ਨਾਮ ਵਾਲੀ ਸਿਸਟਮ। ਮੈਨੂੰ ਲੱਗਦਾ ਵੀ ਜੇ ਉਹ ਤੇਰੇ ਨਾਮ ਵੇਲੇ ਦੀ ਇਹ ਜਿਹੜੀ ਅੱਜ ਦੇ ਛਪਰੀ ਗੈਂਗ ਹੈ ਉਦੋਂ ਹੁੰਦਾ ਤਾਂ ਇਹਨਾਂ ਦਾ ਜਿਗਰ ਕਲੇਜਾ ਬਾਹਰ ਹੀ ਆ ਜਾਣਾ ਸੀ, ਜੇ ਇਹ ਫਿਲਮ ਦੇਖ ਕੇ ਇਹਨਾਂ ਦੇ ਆਂਸੂ ਨਹੀਂ ਰੁਕ ਰਹੇ। ਹਾਂ, ਉਹ ਗੱਲ ਵੱਖ ਹੈ ਵੀ ਇਨਸਾਨ ਦੀ ਫਿਤਰਤ ਇੱਦਾਂ ਦੀ ਹੁੰਦੀ ਹੈ ਵੀ ਜੇ ਉਹ ਇਮੋਸ਼ਨਲ ਕੋਈ ਆਪਾਂ ਸੀਨ ਦੇਖਦੇ ਹਾਂ, ਅਚਾਨਕ ਆਪਾਂ ਨੂੰ ਕੋਈ ਪੁਰਾਣੀ ਘਟਨਾ ਕੋਈ ਯਾਦ ਆ ਜਾਂਦੀ, ਉਹਦੇ ਨਾਲ ਆਪਾਂ ਰਿਲੇਟ ਕਰ ਲੈਂਦੇ ਹਾਂ ਤੇ ਉਹ ਚੀਜ਼ ਇਮੋਸ਼ਨ ਉਮੜ ਪੈਂਦੇ ਆ। ਬਸ ਉਹੀ ਹੋ ਰਿਹਾ। ਕੋਈ ਪਿੱਛੇ ਤੁਹਾਡਾ ਭੁੱਲਿਆ ਭਟਕਿਆ ਜਿਹੜਾ ਕੋਈ ਟੁੱਟਿਆ ਦਿਲ, ਉਹਨਾਂ ਨੂੰ ਉਹ ਥੋੜ੍ਹਾ ਜਿਹਾ ਉਹ ਕਹਿੰਦੇ ਹੁੰਦੇ ਛੇੜ ਦੇਣਾ ਤਾਰਾਂ ਤੇ ਤੁਹਾਡੇ ਆਂਸੂ ਡਿੱਗਦੇ ਆ ਤੇ ਉਹਦੀ ਬਣਾਓ ਰੀਲ ਤੇ ਪਾਓ। ਇਹ ਜਿਹੜੀ ਪ੍ਰੈਕਟਿਸ ਜਿਹੜੀ ਹੋ ਰਹੀ ਹੈ ਨਾ PR team ਵੱਲੋਂ, ਕਿਸੇ ਸਾਰੇ Bollywood 'ਚ ਇਹੀ ਸਿਸਟਮ ਚੱਲ ਰਿਹਾ, ਕੰਟਰੋਵਰਸੀ ਤੋਂ ਬਿਨਾਂ ਫਿਲਮ ਹੀ ਨਹੀਂ ਚੱਲਦੀ। ਤੇ ਇਹ ਗਲਤ ਹੀ ਹੈ ਇੱਕ ਹਿਸਾਬ ਨਾਲ ਤਾਂ ਦੇਖਿਆ ਜਾਵੇ ਤਾਂ। ਤੇ ਕਈ ਵਾਰੀ ਇੱਦਾਂ ਚੰਗੀ ਫਿਲਮ ਅੰਡਰ ਰੇਟਡ ਰਹਿ ਜਾਂਦੀ ਹੈ ਤੇ ਕਈ ਵਾਰੀ ਕੋਈ ਮਾੜੀ ਫਿਲਮ ਜ਼ਿਆਦਾ ਚੱਲ ਜਾਂਦੀ ਹੈ, ਇਹ ਵੀ ਸਿਸਟਮ ਬਣ ਜਾਂਦਾ ਹੈ। ਕੋਈ ਮੈਂ ਨਹੀਂ ਕਹਿੰਦਾ ਵੀ ਫਿਲਮ ਮਾੜੀ ਹੈ, ਫਿਲਮ ਵਧੀਆ ਹੈ। ਚਲੋ ਇੱਕ ਹਲਕੀ ਫੁਲਕੀ ਫਿਲਮ ਜਿਹੜੀ ਕਿ ਆਮ ਹੀ ਚੱਲਦੀ ਹੈ, ਜਿਵੇਂ ਕਿ ਤੁਸੀਂ ਚੰਗੇ ਮਿਊਜ਼ਿਕ ਨੂੰ ਦੇਖ ਕੇ। ਇਸੇ ਤਰ੍ਹਾਂ ਇੱਕ ਪਿੱਛੇ ਜਿਹੇ ਫਿਲਮ ਆਈ ਸੀ ਫਰੇਬ, ਤੁਹਾਨੂੰ ਯਾਦ ਹੋਵੇ ਤਾਂ, ਨਹੀਂ ਤਾਂ ਨੈੱਟ 'ਤੇ ਸਰਚ ਮਾਰ ਲਿਓ। ਉਹ ਇੱਕ ਗਾਣੇ ਕਰਕੇ ਫਿਲਮ ਹਿੱਟ ਹੋ ਗਈ ਸੀ, ਸਿਰਫ ਇੱਕ ਗਾਣੇ ਨਾਲ, ਝੁਕੀ ਝੁਕੀ ਸੀ ਆ ਕੇ, ਇੱਦਾਂ ਦਾ ਕੋਈ ਗਾਣਾ ਸੀ। ਤੇ ਗਾਣੇ ਮਿਊਜ਼ਿਕ ਇਹ ਬਹੁਤ ਪ੍ਰਭਾਵ ਪਾਉਂਦੇ ਆ ਜੀ ਫਿਲਮ ਦੇ ਵਿੱਚ, ਵਧੀਆ ਹੈ ਮਿਊਜ਼ਿਕ ਬਹੁਤ ਵਧੀਆ ਇਸ ਦੇ ਵਿੱਚ ਵੀ। ਤੇ ਉਹ ਆਪਦਾ ਬਖੂਬ ਨਿਖਰ ਕੇ ਸਾਹਮਣੇ ਆਇਆ ਤੇ ਲੋਕਾਂ ਨੂੰ ਆਪਦੇ ਵੱਲ ਅਟਰੈਕਟ ਕਰ ਰਿਹਾ। ਤੇ ਬਾਕੀ ਮੈਂ ਨਹੀਂ ਕਹੂੰਗਾ ਵੀ ਇਹ ਵਾਕਈ ਵੀ ਛਪਰੀਆਂ ਵਾਸਤੇ ਬਣੀ ਹੈ। ਵੱਖ-ਵੱਖ ਪੱਤਰਕਾਰ ਕਹਿ ਰਹੇ ਆ ਵੀ ਛਪਰੀਆਂ ਵਾਸਤੇ ਫਿਲਮ ਬਣੀ ਹੈ ਤੇ ਛਪਰੀਆਂ ਨੇ ਰੌਣਕਾਂ ਲਾਈਆਂ। ਫਿਲਮ ਠੀਕ ਹੈ, ਫਿਲਮ ਉਹਨਾਂ ਨੇ ਬਣਾਈ ਹੈ। ਤੇ ਪਰ ਐਂ ਆ ਵੀ ਇਹਦੇ ਨਾਲ ਕੀ ਹੋਇਆ, ਵੱਡੇ ਵੱਡੇ ਜਿਹੜੇ ਕਲਾਕਾਰ ਜਿਹੜੇ ਕਹਿੰਦੇ ਆ ਵੀ ਅਸੀਂ Bollywood ਦੇ ਬੇਤਾਜ ਬਾਦਸ਼ਾਹ, ਜਿਨ੍ਹਾਂ ਤੋਂ ਕਹਿੰਦੇ ਹੁੰਦੇ ਆ ਵੀ 60 ਤੋਂ ਟੱਪ ਗਏ ਆ, ਤੇ ਉਹ ਆਪਦੇ ਹਿਸਾਬ ਨਾਲ ਹੀ ਫਿਲਮਾਂ ਨੂੰ ਮੋੜੀ ਤੁਰੀ ਆਉਂਦੇ ਸੀ। ਕਿਉਂਕਿ ਜਦੋਂ ਉਹ ਜਵਾਨ ਹੁੰਦੇ ਸੀ ਤਾਂ ਉੱਦਾਂ ਦੀਆਂ ਫਿਲਮਾਂ ਬਣਦੀਆਂ ਸੀ, ਫਿਰ ਉਹ ਥੋੜ੍ਹੀ ਜਿਹੀ 40-45 ਸਾਲਾਂ 'ਚ ਆਏ ਤਾਂ ਉਹ ਉੱਦਾਂ ਦੀਆਂ ਫਿਲਮਾਂ ਬਣਾਉਣ ਲੱਗ ਗਏ। ਫਿਰ ਹੁਣ ਉਹ ਜ਼ਿਆਦਾ ਵੱਡੇ ਹੋ ਗਏ ਤਾਂ ਉੱਦਾਂ ਦੀਆਂ ਫਿਲਮਾਂ ਬਣਾਉਣ ਲੱਗ ਗਏ। ਯਾਨੀ ਕਿ ਉਹਨਾਂ ਨੇ Bollywood ਨੂੰ ਹੀ ਆਪਦੇ ਮੁਤਾਬਕ ਢਾਲ ਲਿਆ।
ਤੇ ਇਹ ਫਿਲਮ ਨੇ ਆ ਕੇ ਰਿਕਾਰਡ ਕਾਇਮ ਜਿਹਾ ਕਰਤਾ ਵੀ ਬਈ ਉਹ ਤੁਹਾਡੀ ਮੋਨੋਪੋਲੀ ਨਹੀਂ ਚੱਲੂਗੀ। ਹਾਲਾਂਕਿ ਇਹ ਵੀ ਹੈ ਤਾਂ ਨੈਪੋਟਿਜ਼ਮ ਹੀ, ਕਿਉਂਕਿ ਇਹ ਵੀ ਦੂਜਾ ਚੰਕੀ ਪਾਂਡੇ ਦੇ ਭਰਾ ਦਾ ਬੇਟਾ ਹੀ ਹੈ ਅਹਾਨ ਪਾਂਡੇ ਜਿਹੜਾ। ਤੇ ਫਿਲਮ ਦੇ ਵਿੱਚ ਤਾਂ ਉਦੋਂ ਉਲਟ ਹੀ ਦਿਖਾਇਆ ਵੀ ਨੈਪੋਟਿਜ਼ਮ ਦੇ ਵਿਰੁੱਧ ਇਹ ਉੱਠਦਾ, ਤੇ ਪਰ ਇਹੀ ਸਿਸਟਮ ਦੇ ਥਰੂ ਇਹਨੂੰ ਫਿਲਮ ਮਿਲੀ ਹੈ ਤੇ ਉਸੇ ਚੀਜ਼ ਨੂੰ ਇਹ ਉਹਦੇ ਫਿਲਮ ਦੇ ਵਿੱਚ ਨਕਾਰਦਾ। ਤੇ ਉਹ ਤਾਂ ਚਲੋ ਅਲੱਗ ਵਿਸ਼ਾ ਹੈ। ਚਲੋ ਅੱਜ ਦੇ ਸਿਸਟਮ ਇਹ ਹੈ ਵੀ ਫਿਲਮ ਚੱਲ ਰਹੀ ਹੈ, ਪੈਸਾ ਖੂਬ ਕਮਾ ਰਹੀ ਹੈ, ਮੈਨੂੰ ਲੱਗਦਾ 300-400 ਕਰੋੜ ਨੂੰ ਹੱਥ ਮਾਰੂਗੀ ਤੇ ਵੱਡੇ ਵੱਡੇ ਫਿਲਮ ਮੇਕਰਾਂ ਨੂੰ ਪਰੇਸ਼ਾਨੀਆਂ 'ਚ ਪਾਤਾ। ਉਹ ਹੁਣ Bollywood ਨੂੰ ਆਪਦੇ ਮੁਤਾਬਕ ਨਹੀਂ ਮੋੜ ਸਕਦੇ, ਕਿਉਂਕਿ ਕੋਈ ਪਤਾ ਨਹੀਂ ਲੋਕਾਂ ਨੇ ਕਿਹਨੂੰ ਕਿੱਥੇ ਬਿਠਾ ਦੇਣਾ ਚੱਕ ਕੇ ਤੇ ਕਿੱਥੋਂ ਕਿੱਥੇ ਲੈ ਆਉਣਾ। ਹੁਣ ਤੁਸੀਂ ਇਹ ਹਿਸਾਬ ਲਾ ਲਓ ਵੀ ਬਿਲਕੁਲ ਨਵੇਂ ਬੰਦੇ ਨੂੰ ਚੱਕ ਕੇ ਇਹਨਾਂ ਨੇ ਪੂਰਾ ਬੈਸਟ ਮਤਲਬ ਉਹਨੂੰ ਹੀਰੋ ਬਣਾ ਤਾ। ਹਾਂ, ਇਹ ਵੀ ਹੋਇਆ ਵੀ ਕਈ ਬੰਦਿਆਂ ਦੀਆਂ, ਕਈ ਹੀਰੋਆਂ ਦੀਆਂ ਪਹਿਲੀਆਂ ਫਿਲਮਾਂ, ਪਹਿਲੀ ਫਿਲਮ ਜਾਣੀ ਕਿ ਹਿੱਟ ਹੋਈ ਹੈ ਤੇ ਬਾਅਦ ਚੋਂ ਖਤਮ ਹੀ ਹੋ ਚੁੱਕੀ ਹੈ। ਕਿਤੇ ਉਹ ਤਰਾਸਦੀ ਇਸ ਹੀਰੋ ਨਾਲ ਨਾ ਵਿਚਾਰੇ ਨਾਲ ਹੋ ਜੇ। ਚਲੋ ਅੱਗੇ ਅੱਗੇ ਨੂੰ ਫਿਲਮਾਂ ਮਿਲਣਗੀਆਂ, ਉਹ ਕੇਰਾਂ ਤਾਂ ਹਾਈਪ ਫੁੱਲ ਹੈ ਤੇ ਇੰਸਟਾਗ੍ਰਾਮ ਵਗੈਰਾ ਤੇ ਤੈਨੂੰ ਪਤਾ ਹੀ ਹੈ ਵੀ ਇਹੀ ਰੀਲਾਂ ਤੇ ਇਹੀ ਗਾਣੇ ਚੱਲ ਰਹੇ ਹੈ। ਬਾਕੀ ਤੁਹਾਡਾ ਕੀ ਸੋਚਣਾ ਇਸ ਫਿਲਮ ਬਾਰੇ ਤੇ ਉਹ ਤੁਸੀਂ ਮੈਨੂੰ ਕਮੈਂਟ ਦੇ ਵਿੱਚ ਦੱਸ ਸਕਦੇ ਹੋ ਤੇ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ, ਕਰ ਦਿਓ ਯਾਰ, 1000 ਥੋੜੇ ਘੱਟ ਰਹਿ ਗਏ ਹੁਣ ਤਾਂ, ਤੇ ਦੱਬ ਦਿਓ ਕਿੱਲੀ ਤੇ ਕਰ ਦਿਓ ਸ਼ੇਅਰ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।